ਹੋਰ ਪ੍ਰਸ਼ਾਦੇ ਲਗਾ ਥੋੜੇ ਜਿਹੇ, ਪ੍ਰਸ਼ਾਦੇ ਹੋਰ ਲਗਾ ਥੋੜੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਇਕਰਾ। ਸਾਰੇ ਉੱਠ ਕੇ ਗੁਰੂ ਪਿਆਰੇ, ਉੱਠ ਕੇ ਗੁਰੂ ਕੀ ਸੰਗਤ ਬੜੇ ਪ੍ਰੇਮ ਨਾਲ ਉੱਠ ਕੇ ਸਾਰੇ ਨੇ ਨੇ ਬੜੇ ਪਿਆਰ ਨਾਲ, ਬਹੁਤ ਸਤਿਕਾਰ ਨਾਲ ਗੁਰੂ ਕੀ ਸੰਗਤ ਦੀ ਨਾਮ ਦੀ ਆਵਾਜ਼ ਆ ਰਹੀ ਆ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਬਖਸ਼ਿਸ਼ ਬਣੀ ਰਹੇ। ਤੇ ਸਾਰੇ ਗੁਰੂ ਪਿਆਰੇ ਨੇ ਐ ਸਿੱਧੇ ਖੜੇ ਹੋ ਗਏ। ਇੱਕ ਮੇਰਾ ਸਾਰੇ ਨਾ ਪਿੱਛੋਂ ਉੱਠ ਕੇ ਖੜੇ ਹੋ ਜਾਇਆ ਕਰੋ। ਐ ਗੁਰੂ ਕੀ ਸੰਗਤ ਦੇ ਵਿੱਚ ਕਿਸੇ ਵੀ ਗੁਰੂ ਪਿਆਰੇ ਨੇ ਬੈਠੇ ਨਹੀਂ ਰਹਿਣਾ, ਸਾਰਿਆਂ ਨੇ ਖੜੇ ਹੋ ਕੇ ਹਾਜ਼ਰੀ ਲਵਾਉਣੀ ਹੈ। ਕਿ ਬਹੁਤ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਆ। ਗੁਰੂ ਕੀ ਸੰਗਤ ਦੀ ਰਲ ਕੇ ਨਾਮ ਦੀ ਆਵਾਜ਼ ਆ ਰਹੀ ਆ। ਇਸੇ ਤਰ੍ਹਾਂ ਸਾਰਿਆਂ ਨੇ ਰਲ ਕੇ ਤੇ ਇੱਕ ਬੇਨਤੀ ਆ ਸਾਰੇ ਸੇਵਾਦਾਰਾਂ ਅੱਗੇ, ਗੁਰੂ ਕੀ ਸੰਗਤ ਨਾ ਮਹਾਰਾਜ ਦੇ ਦਰਸ਼ਨਾਂ ਨੂੰ ਆਏ ਪਿਆਰੇ, ਗੁਰੂ ਕੀ ਸੰਗਤ ਦੇ ਵਿੱਚ ਨਾਮ ਤੇ ਹਾਜ਼ਰੀ ਲੱਗਣ ਡਈ ਆ।
ਭਾਗਾਂ 'ਚ ਆ। ਤੇ ਕਈ ਗੁਰੂ ਪਿਆਰਿਆਂ ਨੂੰ ਨਾ ਨਹੀਂ ਪਤਾ ਹੁੰਦਾ, ਉਹਨਾਂ ਨੂੰ ਪਿਆਰ ਨਾਲ ਪ੍ਰੇਮ ਨਾਲ ਸਮਝਾ ਦੇਣਾ, ਕਿਸੇ ਨੂੰ ਵੀ ਖਿੱਚ ਕੇ ਨਹੀਂ ਪੈਣਾ, ਬੜੇ ਸਤਿਕਾਰ ਨਾਲ। ਇਹ ਦੋ ਹਿੱਸਿਆਂ 'ਚ ਨਾ ਗੁਰੂ ਕੀ ਸੰਗਤ ਤਾਂ ਨਾਮ ਜਪਦੀ ਆ, ਅਤੇ ਗੁਰੂ ਪਿਆਰੇ ਇੱਕ ਬੰਨੇ ਅਤੇ ਗੁਰੂ ਪਿਆਰੇ ਇੱਕ ਬੰਨੇ। ਤੇ ਜਿਹੜੀ ਸਾਈਡ ਆਪਾਂ ਨਾਲ ਫਿਰਨ ਡਏ ਆ ਨਾ, ਉਧਰ ਨਾਲ ਮਿਲ ਕੇ ਵਾਰੀ ਦੇਣੀ ਹੈ। ਜਦੋਂ ਆਵਾਜ਼ ਦੀ ਸ਼ੁਰੂਆਤ ਹੁੰਦੀ ਹੈ, ਇੱਕ ਵਾਰੀ ਨਾਲ ਸਾਰਿਆਂ ਨੇ ਰਲ ਕੇ, ਦੂਜੀ ਵਾਰੀ ਫਿਰ ਮੂੰਹ 'ਚ ਬੋਲਣਾ, ਦੋ ਵਾਰੀ ਨਾ ਉੱਚੀ ਨਹੀਂ ਬੋਲਣਾ। ਇਹ ਗੁਰੂ ਕੀ ਸੰਗਤ ਨਵੀਂ ਰਲਦੀ ਆ, ਸਾਰੇ ਸੇਵਾਦਾਰਾਂ ਨੂੰ ਬੇਨਤੀ ਆ, ਲਾਗੇ ਆਪਾਂ ਫਿਰਨ ਦੇ ਬੜੇ ਪਿਆਰ ਨਾਲ ਪ੍ਰੇਮ ਨਾਲ ਸਮਝਾ ਦੇਣਾ। ਤੇ ਜਦੋਂ ਤੁਰ ਕੇ ਸ਼ੁਰੂਆਤ ਹੁੰਦੀ ਹੈ ਨਾ, ਉਦੋਂ ਇੱਧਰੋਂ ਸਾਰੇ ਗੁਰੂ ਪਿਆਰਿਆਂ ਨੇ ਨਾ ਇੱਕਦਮ ਰਲ ਕੇ, ਨਾ ਉੱਚਾ ਨਾ ਨੀਵਾਂ, ਨਾ ਅੱਗੇ ਨਾ ਪਿੱਛੇ, ਇੱਕ ਵਾਰੀ ਨਾਲ ਰਲ ਕੇ ਬੋਲ ਕੇ ਦੂਜੀ ਵਾਰੀ ਫਿਰ ਮੂੰਹ 'ਚ ਬੋਲਣਾ ਗੁਪਤ, ਸਵਾਸ ਖਾਲੀ ਨਾ ਜਾਵੇ ਕੋਈ ਤੇ ਬੇਰਸੀ ਨਾ ਆਵੇ। ਤੇ ਸਾਰੇ ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ, ਇਸੇ ਬੇਨਤੀ ਨੂੰ ਬਰਕਰਾਰ ਰੱਖਣਾ। ਤੇ ਬਾਅਦ ਚ ਇੱਧਰੋਂ ਸਾਰੇ ਗੁਰੂ ਪਿਆਰਿਆਂ ਨੇ ਇੱਕਦਮ ਬੋਲਣਾ ਵਾ ਸੱਤ ਕਰਕੇ, ਇੱਕ ਵਾਰੀ ਨਾਲ ਰਲ ਕੇ ਤੇ ਦੂਜੀ ਵਾਰੀ ਨਾ ਮੂੰਹ 'ਚ ਬੋਲਣਾ ਗੁਪਤ, ਨਾ ਅੱਗੇ ਨਾ ਪਿੱਛੇ, ਨਾ ਉੱਚਾ ਨਾ ਨੀਵਾਂ। ਤੇ ਇਸ ਤਰ੍ਹਾਂ ਜਦੋਂ ਗੁਰੂ ਕੀ ਸੰਗਤ ਇਸ ਤਰ੍ਹਾਂ ਰਲ ਕੇ ਆਵਾਜ਼ ਆਉਂਦੀ ਹੈ ਨਾ, ਤੇ ਰਸ ਵੱਖਰਾ ਹੀ ਹੁੰਦਾ ਇੱਕ। ਉਹ ਕੀ ਆ ਨਾ, ਜੇ ਦੋ ਚਾਰ ਅੱਗੇ ਪਿੱਛੇ ਬੋਲੀ ਜਾਣਾ, ਉੱਚਾ ਨੀਵਾਂ ਬੋਲੀ ਜਾਣ, ਤੇ ਫਿਰ ਸਾਰੀ ਸੰਗਤ ਦੀ ਬੇਰਸੀ ਹੁੰਦੀ ਹੈ। ਬਸ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ, ਜਿੰਨਾ ਵੱਧ ਤੋਂ ਵੱਧ ਸਮਾਂ ਗੁਰੂ ਪਾਤਸ਼ਾਹ ਕਿਰਪਾ ਕਰਕੇ ਤੇ ਵੱਧ ਤੋਂ ਵੱਧ ਪਹਿਲਾਂ ਗੁਰੂ ਕੀ ਸੰਗਤ ਦੇ ਵਿੱਚ ਆ ਕੇ ਨਾਮ 'ਚ ਹਾਜ਼ਰੀ ਲੱਗੇ।
ਵੱਧ ਤੋਂ ਵੱਧ ਪਹਿਲਾਂ ਆਉਣਾ। ਵੇਖੋ, ਗੁਰੂ ਪਿਆਰੇ ਬੇਨਤੀ ਪ੍ਰਵਾਨ ਕਰਦੇ ਆ, ਜਿਹੜੀ ਵੀ ਗੁਰੂ ਕੀ ਸੰਗਤ ਹਾਜ਼ਰੀਆਂ ਭਰਨ ਆਏ ਆ, ਉਹਨਾਂ ਨੂੰ ਇਹੋ ਹੀ ਬੇਨਤੀ ਕਰੀਦੀ, ਭਾਈ ਦੋਨੋਂ ਟਾਈਮ ਸਿਮਰਨ ਹੁੰਦਾ, ਰਾਤ ਨੂੰ ਵੀ ਸੱਤ ਤੋਂ ਨੌ, ਸਵੇਰੇ ਅੰਮ੍ਰਿਤ ਵੇਲੇ ਵੀ ਚਾਰ ਤੋਂ ਛੇ। ਜੋ ਵੱਡਿਆਂ ਸੰਤਾਂ ਭਲਿਆਂ ਮਹਾਂਪੁਰਖਾਂ ਤੋਂ ਇਹ ਮਰਜ਼ਾਦਾ ਪਰੰਪਰਾ ਤੁਰੀ ਆਉਂਦੀ ਆ, ਇਸੇ ਮਰਜ਼ਾਦਾ ਨੂੰ ਆਪਾਂ ਪਰਪੱਕ ਰੱਖਣਾ, ਇਸ ਮਰਜ਼ਾਦਾ ਨੂੰ ਆਪਾਂ ਕਾਇਮ ਰੱਖਣਾ। ਤੇ ਗੁਰੂ ਕੀ ਸੰਗਤ ਬੇਨਤੀ ਪ੍ਰਵਾਨ ਕਰਦੇ ਆ। ਤੇ ਸਾਰੇ ਗੁਰੂ ਪਿਆਰਿਆਂ ਅੱਗੇ ਇਹੋ ਹੀ ਬੇਨਤੀ ਆ, ਰਲ ਕੇ ਨਿੱਕੀ ਆਵਾਜ਼ ਨਾਲ ਕਿ ਬੋਲਣਾ ਸਾਰਿਆਂ ਨੇ ਆ, ਕੋਈ ਵੀ ਰਸਨਾ ਐਸੀ ਨਾ ਰਹਿ ਜੇ ਜਿਹਦੇ ਮੁਖੋਂ ਪਰਮੇਸ਼ਰ ਦਾ ਨਾਮ ਨਾ ਨਿਕਲੇ। ਨਾਮ ਤੇ ਪਰਮੇਸ਼ਰ ਦਾ ਕਿਸੇ ਜੀਵ ਦੀ ਵਡਿਆਈ ਥੋੜੀ ਆ। ਤੇ ਜਿਹੜਾ ਵੀ ਸਵਾਸ ਸਵਾਸ ਦੇ ਨਾਲ ਪਰਮੇਸ਼ਰ ਦਾ ਨਾਮ ਮੁਖੋਂ ਨਿਕਲ ਗਿਆ ਨਾ, ਉਹ ਸਵਾਸ ਲੇਖੇ ਲੱਗ ਜਾਣਾ। ਤੇ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਾਰੇ ਗੁਰੂ ਪਿਆਰਿਆਂ ਨੇ ਗੁਰੂ ਕੀ ਸੰਗਤ ਦੇ ਵਿੱਚ ਨਾ ਗੱਲ ਹੀ ਕਰਨੀ ਆ, ਨਾ ਹੱਸਣਾ ਆ, ਤੇ ਨਾ ਕੋਈ ਛੇੜਖਾਨੀ, ਨਾ ਪਿੱਛਾ ਭੌਂ ਕੇ ਵੇਖਣਾ ਤੇ ਨਾ ਸਾਈਡ ਨੂੰ ਵੇਖਣਾ। ਬੀਬੀਆਂ ਅੱਗੇ ਵੀ, ਸਾਰੀ ਗੁਰੂ ਕੀ ਸੰਗਤ ਬੀਬੀਆਂ ਅੱਗੇ ਵੀ ਬੇਨਤੀ ਆ, ਐ ਚੌਂਕੜੇ ਮਾਰ ਕੇ ਹੱਥ ਜੋੜ ਕੇ, ਬਾਕੀ ਨਾ ਬੱਚੇ ਬੱਚਿਆਂ ਨੂੰ ਸਾਰਿਆਂ ਨੂੰ ਸੰਭਾਲ ਕੇ, ਐ ਕੋਈ ਵੀ ਬੱਚਾ ਬੱਚੀ ਰੌਲਾ ਨਾ ਪਾਵੇ, ਗੱਲਾਂ ਨਾ ਕਰੇ, ਨਾ ਆਪ ਹੀ ਕਿਸੇ ਨਾਲ ਗੱਲ ਕਰਨੀ ਆ ਤੇ ਨਾ ਬੱਚੇ ਬੱਚਿਆਂ ਨੂੰ ਗੱਲ ਕਰਨ ਦੇਣੀ। ਤੇ ਬਹੁਤ ਸਤਿਗੁਰਾਂ ਦੀ ਕਿਰਪਾ ਰਹਿਮਤ ਵਰਤ ਰਹੀ ਆ। ਇਸੇ ਤਰ੍ਹਾਂ ਗੁਰੂ ਮਹਾਰਾਜ ਪਾਤਸ਼ਾਹ ਆਪਣੇ ਸਾਰਿਆਂ ਤੇ ਤਰਸ ਬਣਾਈ ਰੱਖਣਾ, ਸਤਿਗੁਰਾਂ ਦੀ ਕਿਰਪਾ ਇਸੇ ਤਰ੍ਹਾਂ।